ਪੰਜ ਮਾਲਾ ਮੂਲ ਮੰਤਰ ਦੀਆਂ ਤੁਸੀਂ ਕਰਨੀਆਂ ਸ਼ੁਰੂ ਕਰੋ। ਜਿੱਥੇ ਖੜੋਗੇ ਨਾ, ਉੱਥੇ ਹੀ ਰੌਣਕ ਲੱਗ ਜਾਂਦੀ ਹੈ। ਮਨ ਦੇ ਵਿੱਚੋਂ ਜਿਹੜੀ ਚਿੰਤਾ ਈਰਖਾ ਸਭ ਮੁੱਕ ਜਾਂਦੀਆਂ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਆਨੰਦ ਆਨੰਦ ਸਭ ਕੋ ਕਹੈ ਆਨੰਦ ਗੁਰੂ ਤੇ ਜਾਣਿਆ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਕੋਈ ਵੱਖਰਾ ਹੀ ਆਨੰਦ ਆ ਜਾਂਦਾ। ਸੋ ਆਓ ਮਹਾਰਾਜ ਅੱਗੇ ਇਹੀ ਬੇਨਤੀ ਕਰਨੀ ਹੈ, ਸੱਚੇ ਪਾਤਸ਼ਾਹ ਮਿਹਰ ਕਰੋ ਮਹਾਰਾਜ, ਸਾਨੂੰ ਆਪਣੇ ਚਰਨਾਂ ਨਾਲ ਜੋੜ ਲਓ। ਰੋਜ਼ ਬੇਨਤੀ ਕਰਿਆ ਕਰੋ ਮਹਾਰਾਜ ਆਪਣਾ ਬਣਾ ਲਓ। ਰੋਜ਼ ਇਹੀ ਬੇਨਤੀ ਕਰਿਆ ਕਰੋ ਮਹਾਰਾਜ ਕੋਲ ਆ ਕੇ, ਸੱਚੇ ਪਾਤਸ਼ਾਹ ਮੈਨੂੰ ਆਪਣਾ ਬਣਾ ਲਓ ਮਹਾਰਾਜ। ਅਰਦਾਸ ਕਰਨੀ ਹੈ ਸਭ ਦੇ ਭਲੇ ਦੀ। ਸੋ ਆਓ ਸਮਾਪਤੀ ਹੈ। ਅਰਦਾਸ ਕਿਹੜੀ ਕਰਨੀ ਹੈ? ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ
ਸਰਬੱਤ ਦਾ ਭਲਾ।
ਫਿਰ ਦੁਬਾਰਾ ਬੋਲੋ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ
ਸਰਬੱਤ ਦਾ ਭਲਾ।
ਮਹਾਰਾਜ ਸਭ ਦਾ ਭਲਾ ਕਰਨ। ਆਓ ਇੱਕ ਬੇਨਤੀ ਕਰਕੇ ਫਿਰ ਆਪਾਂ ਆਨੰਦ ਸਾਹਿਬ ਦੇ ਜਾਪ।